ਸਰਦਾਰ ਬਲਬੀਰ ਸਿੰਘ ਰਾਜੇਵਾਲ, ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਇਹਨਾਂ ਦੇ ਵੀ ਬਿਆਨ ਆਏ, ਭਈਆਂ ਦੇ ਪੱਖ ਵਿੱਚ ਆਏ, ਪ੍ਰਵਾਸੀਆਂ ਦੇ ਪੱਖ ਵਿੱਚ ਆਏ ਵੀ ਇਹਨਾਂ ਤੋਂ ਬਿਨਾਂ ਖੇਤੀ ਕਿਵੇਂ ਅਸੀਂ ਕਰਾਂਗੇ। ਜਾਂ ਭਈਏ ਵੀ ਜਿਹੜੇ ਹਨ, ਉਹ ਵੀ ਕਹਿੰਦੇ ਕਿ ਪੰਜਾਬ ਤਬਾਹ ਹੋ ਜਾਵੇਗਾ, ਬਰਬਾਦ ਹੋ ਜਾਵੇਗਾ। ਹੋਰ ਵੀ ਕਈ ਲੋਕਾਂ ਦੇ ਇਹਨਾਂ ਪ੍ਰਵਾਸੀਆਂ ਦੇ ਹੱਕ ਵਿੱਚ ਬਿਆਨ ਆਏ। ਇੱਕ ਲੁਧਿਆਣੇ ਤੋਂ ਹੈ, ਉਹ ਸ਼ਾਇਦ ਉਹਦਾ ਨਾਮ ਅਮਿਤ ਅਰੋੜਾ ਆ, ਸਿਰ ਤੋਂ ਉਹ ਗੰਜਾ ਆ, ਇੱਕ ਵੀ ਵਾਲ ਨਹੀਂ। ਮੈਂ ਇਹ ਬੇਨਤੀ ਜ਼ਰੂਰ ਕਰੂੰਗਾ, ਇਹ ਗੱਲ ਤੁਸੀਂ ਬਾਰ-ਬਾਰ ਲੋਕ ਕਹਿੰਦੇ ਹੋ ਅਮਿਤ ਅਰੋੜੇ ਵਰਗੇ ਕਿ ਤੁਹਾਡੇ ਪੰਜਾਬੀ ਵੀ ਬਾਹਰ ਗਏ ਹਨ, ਤੁਸੀਂ ਹਰ ਵਾਰ ਇੰਗਲੈਂਡ, ਕੈਨੇਡਾ, ਅਮਰੀਕਾ ਦੇ ਨਾਲ ਪੰਜਾਬੀਆਂ ਨੂੰ ਮੇਲ ਦਿੰਦੇ ਹੋ। ਪੰਜਾਬੀ ਤੇ ਦੋਹਾ ਕਤਰ ਵੀ ਗਏ ਨੇ, ਪੰਜਾਬੀ ਤੇ ਦੁਬਈ ਵੀ ਗਏ ਨੇ, ਅਬੂ ਧਾਬੀ ਵੀ ਗਏ ਨੇ। ਦੁਬਈ ਵਰਗਿਆਂ ਦੇਸ਼ਾਂ ਦੇ ਵਿੱਚ ਜਿੰਨਾ ਡਿਵੈਲਪਮੈਂਟ ਦੁਬਈ ਦੇ ਵਿੱਚ ਹੋਈ ਹੈ ਨਾ, ਉਹ ਸਿਰਫ 2 ਸਾਲ ਦਾ ਹੀ ਤਕਰੀਬਨ ਵੀਜ਼ਾ ਦਿੰਦੇ ਨੇ ਦੁਬਈ ਵਾਲੇ ਵੀ। ਭਾਵੇਂ ਤੁਸੀਂ ਉੱਥੇ 20 ਸਾਲ ਰਹਿ ਲਵੋ, ਤੁਹਾਨੂੰ ਪੱਕੇ ਨਹੀਂ ਕਰਦੇ। 2 ਸਾਲਾਂ ਦੇ ਵੀਜ਼ੇ ਤੋਂ ਬਾਅਦ ਦੁਬਾਰੇ ਫੇਰ ਵੀਜ਼ਾ। 20 ਸਾਲ ਰਹਿ ਕੇ ਵੀ ਕਹਿੰਦੇ ਕੰਮ ਕਰ ਲਵੋ, ਕਮਾਈ ਕਰ ਲਵੋ, ਪਰ ਇਸ ਦੇਸ਼ ਦੇ ਤੁਸੀਂ ਵਸਨੀਕ ਨਹੀਂ ਹੋ ਸਕਦੇ, ਜਾਣਾ ਤੁਹਾਨੂੰ ਪੰਜਾਬ ਹੀ ਪਵੇਗਾ। ਬਲਬੀਰ ਸਿੰਘ ਰਾਜੇਵਾਲ, ਉਹਨਾਂ ਨੇ ਵੀ ਇਹਨਾਂ ਦਾ, ਪ੍ਰਵਾਸੀਆਂ ਦਾ ਪੱਖ ਹੀ ਕੀਤਾ। ਉਹਨਾਂ ਨੂੰ ਵੀ ਇਹ ਮੈਂ ਬੇਨਤੀ ਕਰਾਂਗਾ ਕਿ ਸਰਦਾਰ ਬਲਬੀਰ ਸਿੰਘ ਰਾਜੇਵਾਲ ਸਾਹਿਬ, ਧਿਆਨ ਦਿਓ ਕਿਰਪਾ ਕਰਕੇ, ਇਹ ਜਿਹੜੀ ਬੇਨਤੀ ਹੈ ਨਾ, ਮੈਂ ਤੇ ਆਪ ਜੀ ਨੂੰ ਬੜਾ ਸੂਝਵਾਨ, ਬੜਾ ਸੁਲਝਿਆ ਹੋਇਆ ਕਿਸਾਨ ਆਗੂ ਸਮਝਦਾ ਸੀ ਤੇ ਅਜੇ ਵੀ ਤੁਹਾਨੂੰ ਕਿਸਾਨ ਆਗੂ ਹੀ ਸਮਝ ਕੇ ਬੇਨਤੀ ਕਰਨੀ ਚਾਹੁੰਦਾ ਵਾਂ। ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਮੋਦੀ ਸਰਕਾਰ ਖੇਤੀ ਦੇ 3 ਕਾਲੇ ਕਾਨੂੰਨ ਲੈ ਕੇ ਆਈ ਸੀ, ਪੰਜਾਬ ਦੇ ਵਿੱਚੋਂ ਅੱਗੇ ਆਵਾਜ਼ ਉੱਠਦੀ ਹੈ ਹੌਲੀ ਹੌਲੀ ਸ਼ੰਭੂ ਬਾਰਡਰ, ਉਸ ਤੋਂ ਬਾਅਦ ਫਿਰ ਇਹ ਆਵਾਜ਼ ਉੱਠੀ ਕਿ ਆਪਾਂ ਕਿਉਂ ਨਾ ਦਿੱਲੀ ਚੱਲੀਏ ਤੇ ਦਿੱਲੀ ਜਾ ਕੇ ਉੱਥੇ ਬੈਠ ਕੇ ਧਰਨਾ ਲਾਈਏ। ਤਕਰੀਬਨ 7 ਜਾਂ 8 ਮਹੀਨੇ ਧਰਨਾ ਲੱਗਿਆ। ਇੱਕ ਵੀ ਪ੍ਰਵਾਸੀ ਜਿਹੜਾ ਵਾ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਉਹਨੇ? ਕਿਸੇ ਵੀ ਪ੍ਰਵਾਸੀ ਨੇ ਉਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਾ ਕੇ ਆਵਾਜ਼ ਉਠਾਈ ਸਰਕਾਰ ਦੇ ਖਿਲਾਫ? ਨਹੀਂ। ਸ਼ੁਰੂਆਤ ਪੰਜਾਬ ਨੇ ਕੀਤੀ, ਹਰਿਆਣਾ ਸਰਕਾਰ ਨੇ ਬੈਰੀਕੇਡ ਕੀਤੇ, ਪਰ ਹਰਿਆਣੇ ਦੇ ਰਹਿਣ ਵਾਲੇ ਜਿਹੜੇ ਲੋਕ ਹਨ ਉਹਨਾਂ ਨੇ ਕਿਸਾਨਾਂ ਦਾ, ਕਿਸਾਨ ਆਗੂਆਂ ਦਾ ਸਾਥ ਦਿੱਤਾ। ਫਿਰ ਉਸ ਤੋਂ ਬਾਅਦ ਇਹ ਠੀਕ ਹੈ ਰਕੇਸ਼ ਟਿਕੈਤ ਹੁਣੀ ਆਏ, ਉਹ ਬਾਅਦ ਵਿੱਚ, ਪਰ ਕਿਹੜਾ ਪ੍ਰਵਾਸੀ ਤੁਹਾਡੇ ਨਾਲ ਉੱਠ ਕੇ ਗਿਆ ਇਹ ਦੱਸਿਓ। ਜੋਗਿੰਦਰ ਸਿੰਘ ਉਗਰਾਹਾਂ ਸਾਹਿਬ, ਤੁਸੀਂ ਵੀ ਦੱਸ ਦਿਓ ਕਿ ਕਿਹੜਾ ਪ੍ਰਵਾਸੀ ਉੱਥੇ ਦਿੱਲੀ 3 ਕਾਲੇ ਕਾਨੂੰਨ ਜਦੋਂ ਆਏ ਸਨ, ਉਹਨਾਂ ਕਾਲਿਆਂ ਕਾਨੂੰਨਾਂ ਨੂੰ ਵਾਪਸ ਕਰਾਉਣ ਦੇ ਲਈ ਤੁਹਾਡੇ ਨਾਲ ਬੈਠਾ ਧਰਨੇ ਤੇ। ਫਿਰ ਉਸ ਤੋਂ ਬਾਅਦ ਮਾਨ ਸਰਕਾਰ, ਜਿਹੜੀ ਪੰਜਾਬ ਦੀ ਸਰਕਾਰ ਹੈ ਨਾ, ਭਗਵੰਤ ਮਾਨ ਦੀ ਸਰਕਾਰ, ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ।
ਇਹਦੇ ਵਿੱਚ ਵੀ ਇਹ ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈ, ਲੈਂਡ ਪੂਲਿੰਗ ਪਾਲਿਸੀ ਆ ਮਹੀਨਾ ਡੇਢ ਮਹੀਨਾ ਪਹਿਲਾਂ ਦੀ ਹੋਈ ਗੱਲ ਹੈ, ਤੁਹਾਨੂੰ ਵੀ ਪਤਾ ਵਾ। ਹੁਣ ਐਵੇਂ ਕੰਨ ਨਾ ਵਲੇਟ ਲਿਓ, ਇਹ ਗੱਲ ਜਿਹੜੀ ਹੈ ਆਪਾਂ ਤਾਂ ਤੱਥਾਂ ਦੇ ਨਾਲ ਕਰਨੀ ਹੈ ਭਾਈ, ਆਪਾਂ ਕਿਹੜਾ ਕੋਈ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਲੜਾਈ ਵਿੱਢਣੀ ਹੈ। ਲੈਂਡ ਪੂਲਿੰਗ ਪਾਲਿਸੀ ਆਈ, ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਸਨ ਇਹਨਾਂ ਲੀਡਰਾਂ ਨੂੰ ਸਵਾਲ ਕਰਦੇ ਸਨ ਕਿ ਭਾਈ ਤੁਸੀਂ ਸਾਨੂੰ ਦੱਸੋ ਤੇ ਸਹੀ ਕਿ ਇਹਦਾ ਫਾਇਦਾ ਕਿੱਦਾਂ ਹੋਵੇਗਾ ਆਮ ਵਰਗ ਨੂੰ। ਤੇ ਉਹਦੇ ਵਿੱਚ ਕਲੋਨੀਆਂ ਕੱਟੀਆਂ ਜਾਣੀਆਂ ਸੀ, ਉਹਦੇ ਵਿੱਚ ਫਲੈਟ ਬਣਾਏ ਜਾਣੇ ਸੀਗੇ। ਫਲੈਟ ਤੇ ਪਹਿਲਾਂ ਵੀ ਬੜੇ ਬਣੇ ਹੋਏ ਨੇ, ਐਵੇਂ ਉਜਾੜਾ ਪਿਆ ਹੋਇਆ ਵਾ, ਫਲੈਟ ਬਣਾ ਬਣਾ ਕੇ ਰੱਖੇ ਹੋਏ ਨੇ। ਲੈਂਡ ਪੂਲਿੰਗ ਪਾਲਿਸੀ ਆਈ, ਉਹਦੇ ਵਿੱਚ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਭਰਾ ਸਨ, ਕਿਸਾਨ ਭਰਾ ਸਨ, ਮਜ਼ਦੂਰ ਭਰਾ ਸਨ, ਉਹਨਾਂ ਨੇ ਹੀ ਵਿਰੋਧ ਕੀਤਾ। ਕਿਹੜਾ ਪ੍ਰਵਾਸੀ ਉੱਠ ਕੇ ਤੁਹਾਡੇ ਨਾਲ ਖੜਾ ਹੋਇਆ ਵੀ ਹਾਂ ਅਸੀਂ ਸਰਕਾਰ ਦੇ ਖਿਲਾਫ ਚੱਲ ਕੇ ਵਿਰੋਧ ਕਰਦੇ ਹਾਂ, ਚਲੋ ਲੈਂਡ ਪੂਲਿੰਗ ਪਾਲਿਸੀ ਵਾਪਸ ਕਰਵਾਉਣੀ? ਦਿੱਲੀ ਵਾਲਾ ਜਿਹੜਾ ਕੰਮ ਸੀਗਾ ਉਹ ਵੀ ਤੁਸੀਂ ਫਤਿਹ ਕੀਤਾ, ਪੰਜਾਬੀਆਂ ਨੇ ਹੀ ਫਤਿਹ ਕੀਤਾ, ਕਿਸਾਨਾਂ ਨੇ। ਲੈਂਡ ਪੂਲਿੰਗ ਪਾਲਿਸੀ ਵਾਲਾ ਜਿਹੜਾ ਕੰਮ ਸੀਗਾ, ਇਹ ਬਿੱਲ ਲੈ ਕੇ ਆਂਦਾ ਗਿਆ, ਇਸ ਬਿੱਲ ਨੂੰ ਵੀ ਕਿਸਾਨਾਂ ਨੇ ਆਪ ਮਾਫ ਕਰਵਾਇਆ, ਨਾ ਕਿ ਨਾਲ ਤੁਹਾਡੇ ਪ੍ਰਵਾਸੀ ਚੱਲੇ। ਫਿਰ ਹੋਰ ਮੈਂ ਗੱਲਾਂ ਇਹਨਾਂ ਦੀਆਂ ਦੱਸ ਦਿੰਦਾ ਵਾਂ ਪ੍ਰਵਾਸੀਆਂ ਦੀਆਂ। ਜਦੋਂ ਕਰੋਨਾ ਦਾ ਸਮਾਂ ਆਇਆ, ਹਰ ਚੀਜ਼ ਰੁਕ ਗਈ, ਬੱਸਾਂ, ਕਾਰਾਂ, ਗੱਡੀਆਂ, ਇੱਥੋਂ ਤੱਕਰ ਕਿ ਟ੍ਰੇਨਾਂ ਵੀ ਰੁਕ ਗਈਆਂ ਸਨ। ਇਹ ਪੰਜਾਬ ਤੋਂ ਯੂਪੀ ਅਤੇ ਬਿਹਾਰ ਜਾਣ ਦੇ ਲਈ ਪੈਦਲ ਚੱਲ ਪੈਂਦੇ। ਇਹਨਾਂ ਦਾ ਨੁਕਸਾਨ ਵੀ ਬਹੁਤ ਹੋਇਆ ਪ੍ਰਵਾਸੀਆਂ ਦਾ ਉਹਨਾਂ ਸਮਿਆਂ 'ਚ, ਪੈਦਲ ਚੱਲਣਾ ਕੋਈ ਸੌਖਾ ਨਹੀਂ ਸੀ। ਪਰ ਉਸ ਸਮੇਂ ਵੀ ਇਹਨਾਂ ਨੇ ਪੰਜਾਬ ਨੂੰ ਪਿੱਠ ਵਿਖਾਈ। ਕਰੋਨਾ ਕਾਲ ਦੇ ਸਮੇਂ ਕਮਾਇਆ ਪੰਜਾਬ 'ਚੋਂ, ਕੰਮ ਪੰਜਾਬ 'ਚ ਕੀਤਾ, ਪੈਸੇ ਪੰਜਾਬ 'ਚੋਂ ਕਮਾਏ, ਪਰ ਵਾਪਸ ਆਪਣੇ ਪਿੰਡਾਂ ਨੂੰ ਚਲੇ ਗਏ। ਉਦੋਂ ਵੀ ਨਹੀਂ ਠਹਿਰੇ ਪੰਜਾਬ 'ਚ। ਉਹਦੇ ਬਾਅਦ ਭਾਰਤ ਅਤੇ ਪਾਕਿਸਤਾਨ ਦਾ ਯੁੱਧ ਸ਼ੁਰੂ ਹੋ ਜਾਂਦਾ। ਟ੍ਰੇਨਾਂ ਭਰ ਭਰ ਕੇ, ਟ੍ਰੇਨਾਂ ਭਰ ਭਰ ਕੇ ਇਹ ਕਦੇ ਯੂਪੀ ਨੂੰ ਗਏ ਤੇ ਕਦੇ ਬਿਹਾਰ ਨੂੰ ਗਏ। ਕਈ ਪ੍ਰਵਾਸੀ ਜਿਹੜੇ ਸਨ ਉਹਨਾਂ ਦੇ ਵੀਡੀਓ ਵੀ ਮੈਂ ਸੁਣਿਆ, ਉਹ ਕਹਿੰਦੇ ਅਬ ਕਿਆ ਕਰਨਾ ਹੈ, ਇੱਥੇ ਮਰਨਾ ਥੋੜੀ ਹੈ, ਪੈਸਾ ਕਮਾਨੇ ਆਏ ਥੇ, ਪੈਸਾ ਕਮਾ ਲਿਆ, ਹੁਣ ਪਿੰਡ ਕੋ ਚੱਲੇ। ਓਏ ਉਹ ਤੇ ਇੱਥੋਂ ਤੱਕਰ ਤੁਹਾਨੂੰ ਗੱਲਾਂ ਕਰ ਜਾਂਦੇ, ਤੁਸੀਂ ਕਿੱਦਾਂ ਦੇ ਕਿਸਾਨ ਆਗੂ ਜੇ ਕਿ ਉਹਨਾਂ ਦੇ ਪੱਖ 'ਚ ਖੜ ਗਏ। ਅਮਿਤ ਅਰੋੜਾ ਨੂੰ ਮੈਂ ਕਹਾਂਗਾ ਕਿ ਵੀਰ ਮੇਰਿਆ, ਦੱਸ ਤੇ ਸਹੀ, ਜਦੋਂ ਖੇਤੀ ਦੇ ਕਾਲੇ ਕਾਨੂੰਨ ਆਏ, ਕਿਹੜਾ ਤੇਰਾ ਪ੍ਰਵਾਸੀ ਉੱਥੇ ਗਿਆ? ਲੈਂਡ ਪੂਲਿੰਗ ਪਾਲਿਸੀ ਆਈ, ਕਿਹੜਾ ਇਹਦੇ ਵਿਰੋਧ ਵਿੱਚ ਆਇਆ? ਕੋਈ ਵੀ ਨਹੀਂ ਆਇਆ।
ਕਰੋਨੇ ਵੇਲੇ ਇਹ ਸਭ ਤੋਂ ਪਹਿਲਾਂ ਭੱਜੇ। ਭਾਰਤ ਪਾਕਿਸਤਾਨ ਦਾ ਯੁੱਧ ਸ਼ੁਰੂ ਹੁੰਦਾ ਹੈ, ਇਹ ਸਭ ਤੋਂ ਪਹਿਲਾਂ ਟ੍ਰੇਨਾਂ ਫੜ ਫੜ ਕੇ ਯੂਪੀ ਬਿਹਾਰ ਨੂੰ ਚਲੇ ਗਏ। ਤੇ ਆ ਹੁਣ ਹੜ੍ਹ ਆਏ, ਹੜ੍ਹਾਂ ਦੇ ਵਿੱਚ ਸਾਡੇ ਪੰਜਾਬ ਦੇ ਪੰਜਾਬੀ ਵੀਰਾਂ ਨੇ ਆਪਣੇ ਤਨ ਦੇ ਨਾਲ, ਮਨ ਦੇ ਨਾਲ ਤੇ ਧਨ ਦੇ ਨਾਲ ਡੁੱਬੇ ਹੋਏ ਜਿਹੜੇ ਲੋਕ ਸਨ, ਉਹਨਾਂ ਦੀ ਸੇਵਾ ਕੀਤੀ। ਮੁਸਲਮਾਨ ਵੀਰ ਸੇਵਾ ਕਰਦੇ ਪਏ ਸਨ, ਸਾਡੇ ਹਿੰਦੂ ਵੀਰ, ਪੰਜਾਬੀ ਵੀਰ ਸੇਵਾ ਕਰਦੇ ਪਏ ਸਨ, ਸਿੱਖ ਨੌਜਵਾਨ। ਕਿਹੜੇ ਪ੍ਰਵਾਸੀ ਨੇ ਆਪਣੀ ਜੇਬ ਚੋਂ ਇੱਕ ਬ੍ਰੈਡ ਦਾ ਪੈਕਟ ਵੀ ਇਸ ਸਮੇਂ ਹੜ੍ਹ ਪੀੜਤਾਂ ਨੂੰ ਦਿੱਤਾ ਹੋਵੇਗਾ? ਅਸੀਂ ਨਾ, ਮੈਨੂੰ ਯਾਦ ਆ ਉਹ ਗੱਲ, ਹੜ੍ਹ ਪੀੜਤ ਪਰਿਵਾਰਾਂ ਦੇ ਲਈ ਸਮਾਨ ਦਾ ਟਰੱਕ ਭੇਜਣਾ ਸੀਗਾ ਤੇ ਇੱਕ ਈ ਰਿਕਸ਼ੇ ਵਾਲਾ ਸਾਡੀ ਗਲੀ ਦੇ ਵਿੱਚੋਂ ਲੰਘਿਆ। ਸਿਰਫ ਕਿੰਨਾ ਕੁ ਦੂਰੀ ਤੇ ਜਾਣਾ ਸੀਗਾ, ਟਰੱਕ ਖੜਿਆ ਸੀਗਾ ਵੀ ਇੱਥੋਂ ਲੱਗ ਕੇ ਕੋਈ 2 ਮਿੰਟ ਜਾਂ 3 ਮਿੰਟ ਦਾ ਰਾਹ ਸੀਗਾ ਜਿੱਥੇ ਟਰੱਕ ਖੜਿਆ ਸੀ। ਗਲੀ ਦੇ ਵਿੱਚੋਂ ਸਮਾਨ ਲੈ ਕੇ ਜਾਣਾ ਸੀ ਤੇ ਪਾਣੀ ਵਾਲੀਆਂ ਬੋਤਲਾਂ ਈ ਰਿਕਸ਼ੇ ਦੇ ਵਿੱਚ ਰੱਖੀਆਂ। ਉਹਨੇ ਸਾਨੂੰ ਪੁੱਛਿਆ, ਪ੍ਰਵਾਸੀ ਸੀਗਾ ਉਹ, ਕਹਿੰਦਾ ਵੀ ਕਿੱਥੇ ਲੈ ਕੇ ਜਾਣਾ? ਦੱਸਿਆ ਉਹਨੂੰ ਵੀ ਹੜ੍ਹ ਆਏ ਨੇ ਤੇ ਹੜ੍ਹਾਂ ਦੇ ਕਾਰਨ ਇਹ ਜਿਹੜਾ ਸਾਰਾ ਹੀ ਰਾਸ਼ਨ ਹੈ ਨਾ, ਉੱਥੇ ਲੈ ਕੇ ਜਾਣਾ ਹੈ। ਤੇ ਉਹਦੇ ਰਿਕਸ਼ੇ ਦੇ ਵਿੱਚ ਕੋਈ 20 ਕੁ ਪੇਟੀਆਂ ਪਾਣੀ ਦੀਆਂ ਰੱਖੀਆਂ, 15-20 ਪੇਟੀਆਂ ਇੱਕੇ ਵਾਰੀ। ਤੇ ਉਹ ਬਾਅਦ ਵਿੱਚ ਕੁਝ ਪੇਟੀਆਂ ਚੱਕ ਚੱਕ ਕੇ ਲੈ ਗਿਆ ਤੇ ਕੁਝ ਉਹਦੇ ਈ ਰਿਕਸ਼ੇ ਦੇ ਵਿੱਚ ਰੱਖਤੇ। ਸਿਰਫ 3 ਮਿੰਟ ਦਾ ਰਾਹ ਹੋਣਾ ਵਾ ਤੇ ਉਹਦੀ ਈ ਰਿਕਸ਼ਾ ਦੇ ਵਿੱਚ ਪਾਣੀ ਵਾਲੀਆਂ ਪੇਟੀਆਂ ਰੱਖੀਆਂ। ਜਦੋਂ ਪੇਟੀਆਂ ਉਤਾਰੀਆਂ ਤਾਂ ਕਹਿੰਦਾ ਵੀ 100 ਰੁਪਏ ਲੈ ਦੇ। ਤੇ ਮੈਂ ਕਿਹਾ, ਕਿਹੜੀ ਗੱਲ ਆ 100 ਰੁਪਏ? ਮੈਂ ਕਿਹਾ, ਕਿਵੇਂ? ਆਂਦਾ ਵੀ ਉੱਥੋਂ ਈ ਰਿਕਸ਼ੇ ਤੇ ਮੈਂ ਪਾਣੀ ਲੱਦ ਕੇ ਲੈ ਕੇ ਆਇਆ। ਮੈਂ ਉਹਨੂੰ ਕਿਹਾ ਵੀ ਲੋਕ ਤਾਂ ਵੇਖ, ਲੱਖਾਂ ਰੁਪਈਏ ਇਹਨਾਂ ਨੂੰ ਦਾਨ ਕਰਦੇ ਪਏ ਨੇ, ਉਹਨਾਂ ਦੇ ਵਾਸਤੇ ਸਮਾਨ ਲੈ ਕੇ ਜਾਂਦੇ ਨੇ, ਤੂੰ ਸਿਰਫ 2 ਮਿੰਟ ਆਉਣਾ ਵੀ ਇੱਧਰ ਨੂੰ ਹੀ ਸੀਗਾ ਨਾ, ਤੇਰੇ ਤੋਂ ਤਾਂ ਕੋਈ ਪੈਸਾ ਲਿਆ ਨਹੀਂ, ਤੂੰ ਆ 2 ਮਿੰਟ ਦਾ ਰਾਹ ਵਾ, ਇਹਦੇ ਵਿੱਚ ਜਿਹੜਾ ਪਾਣੀ ਤੂੰ ਲੈ ਕੇ ਆਇਆ, ਤੂੰ ਇਹਦਾ 100 ਰੁਪਏ ਮੰਗਣ ਲੱਗ ਗਿਆ। ਇਹ ਇੰਨੇ ਜ਼ਿਆਦੇ ਇਹ ਲੋਕ ਜਿਹੜੇ ਨੇ, ਇੰਨੇ ਜ਼ਿਆਦੇ ਅਕਿਰਤ ਘਣ ਨੇ ਵੀ ਹੜ੍ਹ ਪੀੜਤਾਂ ਦੇ ਵਾਸਤੇ ਹਰੇਕ ਬੰਦਾ ਮਦਦ ਕਰਦਾ ਪਿਆ ਸੀ ਤੇ ਉਹਨੇ 2 ਮਿੰਟ ਸਿਰਫ ਈ ਰਿਕਸ਼ਾ ਦਿੱਤਾ ਤੇ 2 ਮਿੰਟਾਂ ਦਾ ਕਹਿੰਦਾ ਵੀ ਜਿਹੜੀਆਂ ਆ ਪੇਟੀਆਂ ਰੱਖੀਆਂ ਪਾਣੀ ਦੀਆਂ, 100 ਰੁਪਏ ਦੇ ਦੇ। ਦੇਖੋ, ਇਹ ਇਹਨਾਂ ਦੇ ਹਾਲਾਤ ਆ ਵੀ ਲੋਕ ਹੜ੍ਹ ਪੀੜਤਾਂ ਦੇ ਲਈ ਆਪਣੀ ਜੇਬ ਚੋਂ ਇੱਕ ਇੱਕ ਰੁਪਈਆ ਕੱਢ ਕੇ ਵੀ ਕਹਿੰਦੇ ਸਨ ਵੀ ਇਹਨਾਂ ਦੀ ਮਦਦ ਹੋ ਜਾਵੇ। ਤੇ ਮੈਂ ਉਹਨੂੰ ਕਿਹਾ, ਤੈਨੂੰ ਸ਼ਰਮ ਨਾ ਆਈ ਇਸ ਗੱਲ ਨੂੰ ਮੰਗਦਿਆਂ ਹੋਇਆਂ ਵੀ ਪੈਸਿਆਂ ਨੂੰ? ਆਂਦਾ, ਅੱਛਾ ਚਲੋ ਰਹਿਣ ਦਵੋ। ਮੈਂ ਕਿਹਾ, ਤੂੰ ਲੈ ਜਾ, 100 ਰੁਪਈਆ ਲੈ ਜਾ, ਕੋਈ ਮਨਾਹੀ ਨਹੀਂ ਕਿ ਤੈਨੂੰ, ਤੂੰ ਮੰਗ ਹੀ ਲਿਆ ਤੇ ਤੂੰ ਲੈ ਜਾ। ਮੈਂ ਕਿਹਾ, ਪਰ ਸੋਚ ਲਈਦਾ ਹੁੰਦਾ ਵਾ, ਜੇ ਤੇ ਤੈਨੂੰ ਲੱਗਦਾ ਵਾ ਵੀ 100 ਰੁਪਏ ਦੇ ਨਾਲ ਤੇਰਾ ਮਹਿਲ ਪੈ ਜਾਊਗਾ ਤੇ ਲੈ ਜਾ। ਮਤਲਬ ਇਹ ਲੋਕ ਜਿਹੜੇ ਨੇ ਇੰਨੇ ਜ਼ਿਆਦਾ ਮਤਲਬ ਖੋਰ ਲੋਕ ਨੇ, ਸਿਰਫ ਆਪਣਾ ਮਤਲਬ ਕੱਢਣਾ ਜਾਣਦੇ ਨੇ। ਮੈਂ ਪੰਜਾਬੀ ਮੇਰੇ ਭਰਾ ਜਿਹੜੇ ਨੇ ਉਹਨਾਂ ਨੂੰ ਕਹਾਂਗਾ, ਕੰਮ ਆਪਣੇ ਹੱਥਾਂ 'ਚ ਸਾਂਭੋ, ਆਪ ਰੇਹੜੀਆਂ ਲਾਓ ਸਬਜ਼ੀਆਂ ਦੀਆਂ, ਆਪ ਤੁਸੀਂ ਰੇਹੜੀਆਂ ਲਾਓ, ਜਿਹੜੇ ਖਾਣ ਪੀਣ ਦੇ ਫੂਡ ਦਾ ਕੰਮ ਆਪ ਕਰੋ ਤੁਸੀਂ।
ਤਾਂ ਤੁਸੀਂ ਕੰਮ ਕਰੋਗੇ ਤੇ ਇਹਨਾਂ ਵਾਸਤੇ ਜਗ੍ਹਾ ਹੀ ਨਹੀਂ ਬਚੇਗੀ। ਇੱਥੇ ਇੱਕ ਹੋਰ ਗੱਲ, ਲੋਕ ਨਾ ਕਈ ਜਿਹੜੇ ਇਹ ਗੱਲ ਨੂੰ ਜੋੜ ਦਿੰਦੇ ਨੇ ਨਾ ਵੀ ਪੰਜਾਬੀ ਤੁਹਾਡੇ ਬਾਹਰ ਵੀ ਗਏ ਕੈਨੇਡਾ ਦੇ ਵਿੱਚ, ਉਹ ਇਮੀਗ੍ਰੇਸ਼ਨ ਨੂੰ ਕਲੀਅਰ ਕਰਨ ਤੋਂ ਬਾਅਦ ਫੇਰ ਕਿਤੇ ਜਾਂਦੇ ਨੇ ਬਾਹਰ। ਪੇਪਰ ਵਰਕ ਹੁੰਦਾ ਆ, ਪੇਪਰ ਵਰਕ ਤੋਂ ਬਾਅਦ ਇਮੀਗ੍ਰੇਸ਼ਨ ਕਲੀਅਰ, ਜਦੋਂ ਵੀਜ਼ਾ ਆ ਜਾਂਦਾ ਵਾ, ਇਮੀਗ੍ਰੇਸ਼ਨ ਕਲੀਅਰ ਕਰਕੇ ਦਿੱਲੀ ਤੇ ਜਿਸ ਕੰਟਰੀ ਜਾਣਾ ਹੁੰਦਾ ਵਾ, ਉੱਥੇ ਇਮੀਗ੍ਰੇਸ਼ਨ ਨੂੰ ਕਲੀਅਰ ਕਰਕੇ ਫੇਰ ਉਸ ਦੇਸ਼ ਦੇ ਵਿੱਚ ਉਹਨਾਂ ਨੂੰ ਐਂਟਰੀ ਮਿਲਦੀ। ਇਦਾਂ ਹੀ ਨਹੀਂ ਐਂਟਰੀ ਮਿਲ ਜਾਂਦੀ ਜਿੱਦਾਂ ਇਹ ਉੱਠਦੇ ਨੇ, 150-200 ਦੀ ਟਿਕਟ ਕਟਾਉਂਦੇ ਨੇ ਤੇ ਚਲੋ। ਫਿਰ ਉੱਥੇ ਜਾ ਕੇ ਉਹਨਾਂ ਦੇ ਰੂਲ ਨੂੰ ਫੋਲੋ ਕਰਦੇ ਨੇ। ਪਰ ਪੰਜਾਬੀ ਸਾਡੇ ਇਹਨਾਂ ਵਾਂਗੂ ਕ੍ਰਾਈਮ ਨਹੀਂ ਕਰਦੇ ਨਿੱਕੇ ਨਿੱਕੇ ਬੱਚਿਆਂ ਦੇ ਨਾਲ, ਨਿੱਕੇ ਨਿੱਕੇ ਬੱਚਿਆਂ ਨਾਲ ਰੇਪ ਨਹੀਂ ਕਰਦੇ। ਇਹਨਾਂ ਤੇ ਕੰਧਾਂ ਲਾਲ ਕਰ ਦਿੱਤੀਆਂ ਥੁੱਕ ਥੁੱਕ ਕੇ। ਇਹੀ ਦੇਣ ਆ ਨਾ ਇਹਨਾਂ ਨੂੰ। ਤੇ ਤੁਹਾਨੂੰ ਸਿਆਸਤਦਾਨਾਂ ਨੂੰ ਸਿਰਫ ਤੇ ਸਿਰਫ ਇਹਨਾਂ ਦੀਆਂ ਵੋਟਾਂ ਚਾਹੀਦੀਆਂ ਨੇ। ਇੱਕ ਆਹ ਹੋਰ ਮਹੇਸ਼ ਵਰਮਾ ਵਾ ਸ਼ਾਇਦ, ਇਹ ਬੜੀਆਂ ਧਮਕੀਆਂ ਦੇਣ ਡਿਆ ਵਾ ਪੰਜਾਬੀਆਂ ਨੂੰ। ਦੇਖ ਲਓ, ਇਹਨਾਂ ਦੀ ਇੰਨੀ ਹਿੰਮਤ ਹੋ ਗਈ, ਰਹਿੰਦੇ ਪੰਜਾਬ 'ਚ ਨੇ, ਬਸ ਇਹਨਾਂ ਦੇ ਵੋਟਾਂ ਕਰਕੇ ਸਿਆਸਤਦਾਨਾਂ ਦਾ ਇਹਨਾਂ ਨੂੰ ਥਾਪੜਾ ਵਾ, ਤੇ ਇਹ ਇਸੇ ਕਰਕੇ ਪੰਜਾਬੀਆਂ ਦੇ ਗਲ ਨੂੰ ਪੈਂਦੇ ਪਏ ਨੇ। 117 ਜਿਹੜੇ ਵਿਧਾਇਕ ਨੇ, ਉਹਨਾਂ ਦੇ ਵਿੱਚੋਂ ਇਕੱਲੇ ਸੁਖਪਾਲ ਸਿੰਘ ਖਹਿਰੇ ਨੇ ਉਹਨਾਂ ਦੇ ਘਰੇ ਗਿਆ ਵਾ, ਹਾਅ ਦਾ ਨਾਅਰਾ ਮਾਰਿਆ ਵਾ, ਜਾਂ ਸ਼ਰਮੋ ਸ਼ਰਮੀ ਇੱਕ ਦੋ ਜਣੇ ਹੋਰ ਗਏ। ਮੁੱਖ ਮੰਤਰੀ ਸਾਹਿਬ ਦਾ ਤਾਂ ਬਿਆਨ ਤੱਕ ਨਹੀਂ ਆਇਆ ਉਸ ਬੱਚੇ ਦੇ ਲਈ। ਹਾਂ, ਇੰਨੀ ਗੱਲ ਜ਼ਰੂਰ ਕਹਿ ਦਿੱਤੀ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਹਿਮਾਚਲ ਦੇ ਵਿੱਚ 1 ਇੰਚ ਵੀ ਜ਼ਮੀਨ ਖਰੀਦ ਕੇ ਵਿਖਾ ਦਿਓ। ਜੇ ਸੰਵਿਧਾਨ ਦੀ ਵੀ ਗੱਲ ਹੁੰਦੀ ਪਈ ਹੈ ਨਾ, ਕਈਆਂ ਵੱਲੋਂ ਸੰਵਿਧਾਨ ਦੀ ਦੁਹਾਈ ਦਿੱਤੀ ਗਈ ਵੀ ਸੰਵਿਧਾਨ ਦੇ ਮੁਤਾਬਕ ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ। ਉੱਤਰਾਖੰਡ ਵਿੱਚ ਕਾਨੂੰਨ ਬਣਿਆ, ਤਾਮਿਲਨਾਡੂ ਵਾਲਿਆਂ ਨੇ ਇਹਨਾਂ ਨੂੰ ਮਾਰ-ਮਾਰ ਕੇ, ਕੁੱਟ-ਕੁੱਟ ਕੇ ਬਾਹਰ ਕੀਤਾ ਵਾ। ਮਹਾਰਾਸ਼ਟਰ ਦੇ ਵਿੱਚ ਇਹਨਾਂ ਨੂੰ ਰਹਿਣ ਨਹੀਂ ਦਿੱਤਾ ਜਾ ਰਿਹਾ। ਹਿਮਾਚਲ ਦੇ ਵਿੱਚ 1 ਇੰਚ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ, ਉੱਥੇ ਫਿਰ ਸੰਵਿਧਾਨ ਕਿਹੜਾ ਵਰਤੋ? ਪੰਜਾਬ ਵਾਸਤੇ ਤਾਂ ਠੀਕ ਹੈ, ਤੁਸੀਂ ਸੰਵਿਧਾਨ ਦੀ ਦੁਹਾਈ ਦੇ ਦਿੱਤੀ, ਲੋਕਾਂ ਨੇ ਗੱਲ ਸੁਣ ਲਈ। ਤਾਮਿਲਨਾਡੂ, ਮਹਾਰਾਸ਼ਟਰ, ਉੱਤਰਾਖੰਡ, ਹਿਮਾਚਲ, ਇੱਥੇ ਪ੍ਰਵਾਸੀਆਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ। ਇੱਥੇ ਫਿਰ ਕਿਹੜੀ ਗੱਲ ਦਾ ਜਵਾਬ ਦਿਓਗੇ ਤੁਸੀਂ? ਇੱਥੇ ਕਿੱਦਾਂ ਕਹੋਗੇ ਵੀ ਸੰਵਿਧਾਨ ਉੱਥੇ ਹੋਰ ਹੋ ਜਾਂਦਾ ਜਾਂ ਇੱਥੇ ਹੋਰ ਹੋ ਜਾਂਦਾ ਵਾ? ਜਾਂ ਤੇ ਸੇਮ ਸੰਵਿਧਾਨ ਉੱਥੇ ਵੀ ਇਹੋ ਹੀ ਹੋਵੇ ਨਾ। ਹਿਮਾਚਲ ਦੇ ਵਿੱਚੋਂ ਹਟਾਓ ਫਿਰ ਉਹ ਕਾਨੂੰਨ ਵੀ ਜਿਹੜਾ ਮਰਜ਼ੀ ਆਣ ਕੇ ਕੰਮ ਕਰੇ ਤੇ ਜਿਹੜਾ ਮਰਜ਼ੀ ਆਣ ਕੇ ਉੱਥੇ ਜਗ੍ਹਾ ਲਵੇ। ਪਰ ਨਾ, ਦੋਗਲੀਆਂ ਨੀਤੀਆਂ। ਸੋ ਭਾਈ, ਇਸ ਕੰਮ ਦੇ ਵਿੱਚ ਪੰਜਾਬੀਆਂ ਨੂੰ ਲਾਮਬੰਦ ਹੋਣਾ ਪਵੇਗਾ। ਇਹ ਗੱਲ ਜਿਹੜੀ ਬਾਰ-ਬਾਰ ਕਹੀ ਜਾਂਦੀ ਹੈ ਕਿ ਤੁਹਾਡੇ ਮੁੰਡੇ ਅਮਰੀਕਾ, ਕੈਨੇਡਾ, ਇੰਗਲੈਂਡ ਜਾ ਕੇ ਕੰਮ ਕਰਦੇ, ਭਾਈ ਉਹ ਉਹਨਾਂ ਦੇ ਜਿਹੜੇ ਕਾਨੂੰਨ ਹਨ ਉਹਨਾਂ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ, ਟੈਕਸ ਪੇ ਕਰਦੇ ਨੇ। ਇਹ ਕਿੰਨਾ ਕੁ ਟੈਕਸ ਪੇ ਕਰਦੇ ਨੇ ਭਾਈ? ਕੋਈ ਟੈਕਸ ਪੇ ਨਹੀਂ ਕਰਦੇ।
ਉਹ ਲੋਕ ਉਹਨਾਂ ਦੇਸ਼ਾਂ ਦੀ ਡਿਵੈਲਪਮੈਂਟ ਵਾਸਤੇ ਆਪਣਾ ਯੋਗਦਾਨ ਪਾਉਂਦੇ ਨੇ। ਸੋ ਬਲਬੀਰ ਸਿੰਘ ਜੀ ਰਾਜੇਵਾਲ ਸਾਹਿਬ, ਤੁਹਾਡਾ ਅਦਬ ਆ, ਤੁਹਾਡਾ ਸਤਿਕਾਰ ਕਰੀਦਾ ਹੈ, ਤੁਸੀਂ ਕਿਸਾਨ ਆਗੂ ਜੇ, ਪਰ ਏਦਾਂ ਦੀਆਂ ਹੋਸ਼ੀਆਂ ਗੱਲਾਂ ਨਾ ਕਰਿਆ।